ਇਹ ਮਿਲਣੀ ਨਹੀਂ ਦੁਬਾਰਾ, ਜ਼ਿੰਦਗੀ ਮੁੱਕਦੀ ਜਾਂਦੀ ਐ। ਇਹ ਮਿਲਣੀ ਨਹੀਂ ਦੁਬਾਰਾ, ਜ਼ਿੰਦਗੀ ਮੁੱਕਦੀ ਜਾਂਦੀ ਐ।
ਬੰਨ੍ਹ ਟੁੱਟ ਗਿਆ ਸਬਰ ਦਾ ਜੀ, ਗਮਾਂ ਦੀ ਨਹਿਰ ਚੜ੍ਹ ਗਈਆਂ ਕਾਂਗਾਂ। ਮੈਨੂੰ ਉੱਠਦੇ ਬੈਠਦੇ ਨੂੰ ਰਹਿਣ ਹਰ ਵਕਤ ਵਤਨ ਦੀਆਂ ਤਾਂਘਾਂ।
ਕੁਛ ਗੁਣ ਸਿੱਖੇ ਆ, ਤਾਂ ਉਹਦਾ ਅਸੀਂ ਐਨਾਲਿਸਿਸ ਤੇ ਇਹ ਤਾਂ ਕਰ ਸਕਦੇ ਆ ਵੀ ਉਹਦੇ ਗੁਣ ਜਿਹੜੇ ਆ ਮਨੁੱਖਤਾ ਲਈ, ਸਮਾਜਿਕ ਪਰਿਵਰਤਨ ਲਈ ਕਿੰਨੇ ਕੁ ਲਾਹੇਵੰਦ ਆ।
ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਤੁਸੀਂ ਦੇਖ ਰਹੇ ਹੋ ਸ਼ਿਵਾਲਿਕ ਟੀਵੀ ਤੇ ਮੈਂ ਹਾਂ ਤੁਹਾਡਾ ਆਪਣਾ ਪਰਮਜੀਤ ਸਿੰਘ ਭੰਗੂ। ਅਸੀਂ ਮੌਜੂਦ ਹਾਂ ਅੱਜ ਕੌਂਸਲ ਆਫ ਸਿੱਖ ਆਰਗੇਨਾਈਜੇਸ਼ਨ, ਯਾਨੀ ਕਿ ਕੋਸੋ ਹਾਲ ਕੈਲਗਰੀ ਵਿਖੇ, ਜਿੱਥੇ ਪੰਜਾਬੀ ਲਿਖਾਰੀ ਸਭਾ ਕੈਲਗਰੀ ਦੀ ਮਹੀਨਾਵਾਰ ਮੀਟਿੰਗ ਹੋਈ। ਮੀਟਿੰਗ ਵਿੱਚ ਜਿੱਥੇ ਵਿਦਵਾਨਾਂ ਵੱਲੋਂ ਆਪਣੇ ਵਿਚਾਰ ਪੇਸ਼ ਕੀਤੇ ਗਏ, ਉੱਥੇ ਸਾਹਿਤਕ ਪ੍ਰੇਮੀਆਂ ਵੱਲੋਂ ਵੀ ਆਪੋ ਆਪਣੀਆਂ ਰਚਨਾਵਾਂ ਪੇਸ਼ ਕੀਤੀਆਂ ਗਈਆਂ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਇਸ ਸਾਰੇ ਪ੍ਰੋਗਰਾਮ ਦੀਆਂ ਮੁੱਖ ਝਲਕੀਆਂ ਤੇ ਪ੍ਰਬੰਧਕਾਂ ਨਾਲ ਵੀ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹੋ Shivalik TV Channel ਦੇ ਨਾਲ।
ਇੱਕ ਮਿੰਟ। ਹਾਂਜੀ, ਹੁਣ ਰੈਡੀ।
ਪ੍ਰਧਾਨਗੀ ਮੰਡਲ ਨੂੰ ਸੱਦਾ ਦਿੰਦੇ ਹਾਂ। ਸਭ ਤੋਂ ਪਹਿਲਾਂ ਪ੍ਰਧਾਨ ਰਣਜੀਤ ਸਿੰਘ ਸਟੇਜ ਤੇ ਸੁਸ਼ੋਭਿਤ ਹੋਣ। ਅੱਜ ਆਪਣੇ ਇੱਕ ਨਵੇਂ ਮਹਿਮਾਨ ਆਏ ਨੇ ਬਹੁਤ ਦੂਰੋਂ, ਸੋਹਣ ਸਿੰਘ ਜੀ, ਇਹ ਲੇਖਕ ਵੀ ਨੇ ਤੇ ਪ੍ਰਧਾਨਗੀ ਮੰਡਲ ਸੁਸ਼ੋਭਿਤ ਹੋਣ। ਆ ਜਾਓ। ਸਭ ਤੋਂ ਪਹਿਲਾਂ ਸੋਗ ਮਤਾ ਸਾਂਝਾ ਕਰਦੇ ਹਾਂ। ਪਿਛਲੇ ਦਿਨੀਂ ਸੀਨੀਅਰ ਲੇਖਕਾ ਇੰਦਰਜੀਤ ਕੌਰ ਸਿੱਧੂ ਸਦੀਵ ਵਿਛੋੜਾ ਦੇ ਗਏ। ਉਹ ਵੈਨਕੂਵਰ ਦੇ ਰਹਿਣ ਵਾਲੇ ਬਹੁਤ ਹੀ ਬੇਬਾਕ ਲੇਖਕਾ ਸੀਗੇ। ਉਹਨਾਂ ਦੇ ਜਾਣ ਨਾਲ ਪੰਜਾਬੀ ਸਾਹਿਤ ਜਗਤ ਨੂੰ ਨਾ ਪੂਰੇ ਜਾਣ ਵਾਲਾ ਘਾਟਾ ਪਿਆ। ਪੰਜਾਬੀ ਲਿਖਾਰੀ ਸਭਾ ਉਹਨਾਂ ਦੇ ਦੁੱਖ ਵਿੱਚ ਸ਼ਰੀਕ ਹੈ ਤੇ ਸ਼ਰਧਾ ਦੇ ਫੁੱਲ ਭੇਂਟ ਕਰਦੀ ਹੈਗੀ। ਇਸ ਤਰ੍ਹਾਂ ਹੀ ਪੰਜਾਬੀ ਗਾਇਕਾਂ ਦੀ ਭਰਮਾਰ ਦੇ ਵਿੱਚ ਇੱਕ ਲੰਮੀ ਕਤਾਰ ਹੈਗੀ ਆ। ਉਹਨਾਂ ਵਿੱਚੋਂ ਬਹੁਤ ਹੀ ਸਾਫ਼ ਸੁਥਰੀ ਗਾਇਕੀ ਤੇ ਵਧੀਆ ਗਾਉਣ ਵਾਲੇ ਉਂਗਲਾਂ ਤੇ ਗਿਣੇ ਜਾਂਦੇ ਨੇ। ਉਹਨਾਂ ਵਿੱਚੋਂ ਇੱਕ ਰਾਜਵੀਰ ਜਵੰਦਾ ਸੀਗੇ। ਉਹ ਬੇਵਕਤੀ ਮੌਤ ਉੱਪਰ ਪੰਜਾਬੀ ਲਿਖਾਰੀ ਸਭਾ ਦੁੱਖ ਦਾ ਪ੍ਰਗਟਾਵਾ ਕਰਦੀ ਹੈ ਤੇ ਸ਼ਰਧਾ ਦੇ ਫੁੱਲ ਭੇਂਟ ਕਰਦੀ ਹੈ। ਪੰਜਾਬ ਦੇ ਲੋਕਾਂ ਨੇ ਬਹੁਤ ਦੁੱਖ ਮਨਾਇਆ, ਪਰ ਸੱਚੀ ਸ਼ਰਧਾਂਜਲੀ ਉਹਨੂੰ ਇਹ ਹੋਵੇਗੀ ਕਿ ਸਰਕਾਰ ਅਵਾਰਾ ਪਸ਼ੂਆਂ ਦੇ ਤੇ ਥਾਂ ਟਿਕਾਣੇ ਲਾਵੇ ਅਤੇ ਅੱਗੇ ਤੋਂ ਕਿਸੇ ਇਹੋ ਜਿਹੀ ਵਡਮੁੱਲੀ ਜਾਨ ਨਾ ਕੋਈ ਕਿਸੇ ਨੂੰ ਵਡਮੁੱਲੀ ਜਾਨ ਤੋਂ ਹੱਥ ਨਾ ਧੋਣੇ ਪੈਣ।
ਕਹਿੰਦੇ ਮੌਤ ਰਾਹਾਂ ਵੰਡਦੀਆਂ ਗਾਵਾਂ, ਮਾਲਕਾਂ ਜਹਾਜ਼ ਲੈ ਲਏ। ਮੌਤ ਰਾਹਾਂ ਵਿੱਚ ਵੰਡਦੀਆਂ ਨੇ ਗਾਵਾਂ ਤੇ ਮਾਲਕਾਂ ਨੇ ਜਹਾਜ਼ ਲੈ ਲਏ। 28 ਸਤੰਬਰ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦਾ ਜਨਮ ਦਿਨ ਸੀਗਾ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਸ਼ਹੀਦ ਆਜ਼ਮ ਨੂੰ ਅਸਲ ਮੁਬਾਰਕ ਉਸ ਦੀ ਸੋਚ ਤੇ ਪਹਿਰਾ ਦੇਣਾ ਹੀ ਹੋਵੇਗਾ।
ਬਹੁਤਿਆਂ ਯਾਰਾਂ ਦੇ ਨਾਲੋਂ ਇੱਕ ਅੱਧਾ ਯਾਰ ਚੰਗਾ, ਵਕਤ ਬੁਰੇ ਦੇ ਵਿੱਚ ਸਾਥ ਜਿਹੜਾ ਛੱਡੇ ਨਾ। ਮੂੰਹ ਤੇ ਤੁਹਾਡੇ ਲੱਖ ਕਮੀਆਂ ਗਣਾਵੇ ਭਾਵੇਂ, ਪਿੱਠ ਪਿੱਛੇ ਲੋਕਾਂ ਵਿੱਚ ਜੜ ਤੁਹਾਡੀ ਵੱਢੇ ਨਾ। ਪਿੱਠ ਪਿੱਛੇ ਲੋਕਾਂ ਵਿੱਚ ਜੜ ਤੁਹਾਡੀ ਵੱਢੇ ਨਾ। ਗੁਰੂ ਦੇ ਦੁਆਰਿਆਂ ਤੇ ਮੰਦਰਾਂ ਦੇ ਵਿੱਚ ਜਾ ਕੇ, ਗੁਰੂ ਦੇ ਦੁਆਰਿਆਂ ਤੇ ਮੰਦਰਾਂ ਦੇ ਵਿੱਚ ਜਾ ਕੇ ਰਗੜਦੇ ਨੱਕ ਲੋਕੀ ਰੱਬ ਨੂੰ ਨੇ ਪਾਉਣ ਲਈ। ਘਰ ਬੈਠੇ ਮਾਪਿਆਂ ਦੀ ਕਰਨ ਨਾ ਸੇਵਾ ਬਹੁਤੇ, ਘਰ ਬੈਠੇ ਮਾਪਿਆਂ ਦੀ ਕਰਨ ਨਾ ਸੇਵਾ ਬਹੁਤੇ, ਰੱਖਦੇ ਨੇ ਦੂਰੀ ਮਾਪੇ ਤਰਸੇ ਬੁਲਾਉਣ ਲਈ। ਰੱਖਦੇ ਨੇ ਦੂਰੀ ਮਾਪੇ ਤਰਸੇ ਬੁਲਾਉਣ ਲਈ।
ਕਬਜ਼ੇ ਲੈਣੇ ਆ, ਲਹਿੰਗਿਆਂ ਤੇ ਸ਼ਰਾਬਾਂ ਡੋਲ੍ਹਣੀਆਂ ਹਨ ਤੇ ਜੇਬਾਂ 'ਚੋਂ ਅਫੀਮਾਂ ਦੀਆਂ ਡੱਬੀਆਂ ਲੱਭਣੀਆਂ ਹਨ। ਅਸੀਂ ਭੁੱਲ ਗਏ ਮਘਦੇ ਸੂਰਜ ਨੂੰ ਕੰਮੀਆਂ ਦੇ ਵਿਹੜੇ ਚੜ੍ਹਨ ਲਈ ਗਾਉਣਾ। ਅਸੀਂ ਭੁੱਲ ਗਏ ਕਿਰਤੀ ਦੀ ਕੁੱਲੀ ਦੇ ਕੱਖਾਂ ਦਾ ਲੱਖ ਲੱਖ ਮੁੱਲ ਪਾਉਣਾ। ਹੁਣ ਲੱਭਦੇ ਫਿਰਦੇ ਹਾਂ, ਹੁਣ ਲੱਭਦੇ ਫਿਰਦੇ ਹਾਂ ਉਸ ਸ਼ੈਤਾਨ ਨੂੰ ਜੋ ਸਾਡੀ ਜਵਾਨੀ ਦੇ ਹੱਥੀਂ ਹਥਿਆਰ ਫੜਾ ਗਿਆ।
ਅੱਜ ਦਾ ਏਜੰਡਾ ਇੱਕ ਹੋਰ ਹੀ ਸੀ, ਇੱਕ ਬੁੱਧੀਜੀਵੀ ਨਾਲ ਮੈਂ ਡਿਸਕਸ ਕੀਤਾ ਸੀ, ਪਰ ਜਾਣਾ ਕਰਕੇ ਮੈਂ ਉਹ ਡਿਸਕਸ ਨਹੀਂ ਕਰਾਂਗਾ। ਹੁੰਦਾ ਮੈਂ ਉਹ ਡਿਸਕਸ ਕਰਦਾ ਤਾਂ ਮੈਂ ਬਹਿ ਕੇ ਸੁਣਦਾ। ਅੱਜ ਦਾ ਏਜੰਡਾ ਵੀ ਆਦਮੀ 'ਚ ਕਾਹਲਾਪਨ ਬਹੁਤ ਆ ਗਿਆ। ਉਹਨੇ ਪਰਿਵਾਰ 'ਚ ਬੈਠੇ ਸੀ ਵੀ ਜਿਹੜੇ ਪੈਦਲ ਚੱਲਣ ਵਾਲੇ ਯਾਤਰੀ ਹੈ, ਉਹਨਾਂ ਨੂੰ ਬਹੁਤ ਖਤਰਾ ਪੈਦਾ ਹੋ ਗਿਆ। ਉਹਨੂੰ ਇੰਨਾ ਡਰ ਲੱਗਦਾ ਹੈ, ਪਤਾ ਨਹੀਂ ਕਿਹਨੇ ਕਦੋਂ ਕਾਰ ਚੜ੍ਹਾ ਦੇਣੀ ਹੈ। ਉਹਤੇ ਗੱਲ ਹੋਈ ਜਾ ਰਹੀ ਸੀ, ਸਟਾਪ ਸਾਈਨ 'ਤੇ ਕਾਰ ਵਾਲਾ ਖੜ੍ਹਾ ਸੀ, ਪੈਦਲ ਜਾਣ ਨੂੰ ਸਾਈਨ ਹੋ ਗਿਆ, ਇੱਕ ਬੰਦਾ ਅਗਲੇ ਸਿਰੇ ਪਹੁੰਚ ਗਿਆ, ਦੋ ਚੱਲਣ ਲੱਗੇ, ਉਹਨੇ ਦੋਵਾਂ ਦੇ ਵਿੱਚ ਦੀ ਕਾਰ ਕੱਢਤੀ। ਉਹਨੂੰ ਐਂ ਲੱਗਿਆ ਵੀ ਅਸੀਂ ਹੁਣੇ ਮਿੱਧੇ ਗਏ। ਫਿਰ ਬੱਚੇ ਨੇੜੇ ਹੀ ਸਕੂਲ ਤੋਂ ਬੱਸ ਤੋਂ ਉਤਰਦੇ ਹੈ, ਉਹਨੇ ਦਾਦਾ ਜੀ ਕਹਿੰਦੇ ਮੇਰਾ ਜੀਅ ਨਹੀਂ ਕਰਦਾ ਵੀ ਇਕੱਲੇ ਆਉਣ ਬੱਚੇ, ਠੀਕ ਹੈ 11-11, 12-12 ਸਾਲ ਦੇ ਹੈ, ਕਹਿੰਦਾ ਮੈਂ ਉਹਨਾਂ ਨੂੰ ਲੈ ਕੇ ਆਉਣਾ। ਇਹ ਕਾਹਲੀ ਨੇ ਪਤਾ ਨਹੀਂ ਕਿੱਥੇ ਕੁ ਲੈ ਕੇ ਜਾਣਾ।
ਲੱਗਦਾ ਦਿਨ ਚੰਨ ਚੜ੍ਹਿਆ, ਖੜਗ ਲਾ ਕੇ ਸੁਰਖੀ ਬਿੰਦੀ, ਤੈਨੂੰ ਗੀਤ ਬਣਾਵਾਂਗਾ ਤੈਨੂੰ ਗੀਤ ਬਣਾਵਾਂਗਾ, ਸਾਡੀ ਕਲਮ ਸੌਣ ਨੀ ਦਿੰਦੀ, ਤੈਨੂੰ ਗੀਤ ਬਣਾਵਾਂਗਾ, ਸਾਡੀ ਕਲਮ ਸੌਣ ਨੀ ਦਿੰਦੀ।
ਉਹਨਾਂ 'ਚ ਬਹੁਤ ਫਰਕ ਆ ਦੋਨਾਂ ਚੀਜ਼ਾਂ 'ਚ। ਪਰ ਮਗਰੋਂ ਜਦੋਂ ਨਾ ਟਰੰਪ ਸਮਝੌਤੇ ਕਰਾ ਰਿਹਾ ਸੀਗਾ ਇਜ਼ਰਾਈਲ ਦੇ, ਉਹ ਗਾਜ਼ਾ ਦੇ, ਹਨਾ, ਤਾਂ ਉੱਥੇ ਉਹ ਪਾਕਿਸਤਾਨ ਦਾ ਸ਼ਾਹਬਾਜ਼ ਸ਼ਰੀਫ ਪ੍ਰਧਾਨ ਮੰਤਰੀ ਕੀ ਆ, ਪ੍ਰਧਾਨ ਮੰਤਰੀ ਆ, ਉਹ ਸ਼ਰੇਆਮ ਹੀ ਉੱਥੇ ਕਹਿ ਰਿਹਾ ਸੀ ਤੈਨੂੰ ਇਨਾਮ ਮਿਲਣਾ ਚਾਹੀਦਾ ਸੀਗਾ ਟਰੰਪ ਨੂੰ, ਪੀਸ ਅਵਾਰਡ, ਜਿਹੜਾ ਕਿ ਉਹ ਮਾਰੀਆ ਮਕੇਡੋ ਨੂੰ ਮਿਲਿਆ ਵੈਨਜ਼ੂਏਲਾ ਦੀ ਨੂੰ। ਫਿਰ ਮੈਂ ਚਲ ਮੈਂ ਦਵਿੰਦਰ ਕੇ ਮੈਂ ਤੇ ਕੰਮ ਕਰਦਾ ਹੁਣ। ਸਿਆਸਤ ਬਨਾਮ ਨੋਬਲ ਇਨਾਮ। ਟਰੰਪ ਸਾਹਿਬ ਦੀਆਂ ਆਸਾਂ ਤੇ ਪਾਣੀ ਫਿਰ ਗਿਆ। ਉਸ ਨੂੰ ਬੜੀ ਉਮੀਦ ਸੀ ਕਿ ਮੈਂ ਗਾਜ਼ਾ ਅਤੇ ਰੂਸ ਦੀ ਲੜਾਈ ਬੰਦ ਕਰਵਾ ਕੇ ਇਹ ਇਨਾਮ ਜਿੱਤ ਲਵਾਂਗਾ, ਕਿਉਂਕਿ ਅਮੀਰ ਹੋਣ ਲਈ ਪਹਿਲਾਂ ਲੋਕ ਹੇਰਾ ਫੇਰੀਆਂ ਕਰਦੇ ਆ, ਪੈਸੇ ਬਣਾਉਂਦੇ ਆ, ਫਿਰ ਉਹਦਾ ਨਾਮ ਬਣਾਉਣਾ ਚਾਹੁੰਦੇ ਆ, ਫਿਰ ਜਾਂ ਸਿਆਸਤ ਜਾਂਦੇ ਆ ਜਾਂ ਇਨਾਮ ਲੈਣ ਦੀ ਟਰਾਈ ਕਰਦੇ ਆ। ਦੁਨੀਆ ਜਾਣਦੀ ਹੈ ਕਿ ਗਾਜ਼ਾ ਵਿੱਚ 60,000 ਮਰਦ, ਔਰਤਾਂ ਤੇ ਬੱਚੇ ਮਰਵਾ ਕੇ ਸ਼ਾਂਤੀ ਸੰਧੀ ਕਰਵਾਈ ਕਿ ਜਿਸ ਦਾ ਕੋਈ ਪਤਾ ਨਹੀਂ ਕਦੋਂ ਟੁੱਟ ਜਾਵੇ। ਰੂਸ ਅਤੇ ਯੂਕਰੇਨ ਦਾ ਯੁੱਧ ਬੰਦ ਨਹੀਂ ਹੋ ਰਿਹਾ, ਕਿਉਂਕਿ ਪੱਛਮੀ ਮੁਲਕ ਯੂਕਰੇਨ ਨੂੰ ਰੂਸ ਦਾ ਵੀਤਨਾਮ ਬਣਾਉਣਾ ਚਾਹੁੰਦੇ ਹਨ। ਕਦੇ ਰੂਸ ਤੇ ਸੈਂਕਸ਼ਨਾਂ ਲਾਉਂਦੇ ਹਨ, ਕਦੇ ਉਸ ਨੂੰ ਧਮਕੀਆਂ ਦਿੰਦੇ ਹਨ। ਟਰੰਪ ਦੇ ਆਉਣ ਨਾਲ ਇੱਕ ਗੱਲ ਵਧੀਆ ਹੋ ਗਈ ਕਿ ਦੁਨੀਆ ਦੋ ਗਰੁੱਪਾਂ ਵਿੱਚ ਵੰਡੀ ਗਈ। ਰੂਸ, ਚੀਨ, ਕੋਰੀਆ, ਈਰਾਨ ਦਾ ਗਰੁੱਪ ਹੁਣ ਅਮਰੀਕਾ ਨੂੰ ਦੁਨੀਆ ਤੇ ਮਨਮਾਨੀ ਨਹੀਂ ਕਰਨ ਦੇਵੇਗਾ। ਪਰ ਆਪਾਂ
ਬੰਨ ਟੁੱਟ ਗਿਆ ਸਬਰ ਦਾ ਜੀ, ਗਮਾਂ ਦੀ ਨਹਿਰ ਚੜ੍ਹ ਗਈਆਂ ਕਾਂਗਾਂ। ਮੈਨੂੰ ਉੱਠਦੇ ਬੈਠਦੇ ਨੂੰ ਰਹਿਣ ਹਰ ਵਕਤ ਵਤਨ ਦੀਆਂ ਤਾਂਘਾਂ। ਢਹਿ ਗਏ ਕਿੰਗਰੇ ਦਿਲਾਂ ਦੇ ਜੀ, ਮੇਰੀਆਂ ਰਹਿਣ ਦਲੀਲਾਂ ਡਿੱਗੀਆਂ। ਮੈਂ ਵਾਂਗ ਸ਼ਦਾਈਆਂ ਦੇ ਨੀਵੀਂ ਪਾ ਬਹਿ ਜਾ ਟਾਲ ਕੇ ਰਿਗੀਆਂ। ਰਤ ਸਿਮਦੀ ਅੱਖੀਆਂ ਚੋਂ ਜਿਗਰ ਤੇ ਮਾਰੇ ਵਿਛੋੜਾ ਸਾਂਗਾਂ। ਮੈਨੂੰ ਉੱਠਦੇ ਬੈਠਦੇ ਨੂੰ ਰਹਿਣ ਹਰ ਵਕਤ ਵਤਨ ਦੀਆਂ ਤਾਂਘਾਂ। ਹੇਠੋਂ ਧਰਤੀ ਨਿਕਲ ਜੂਗੀ, ਕਰਾਂ ਜੇ ਬਿਆਨ ਸਿਰਾਂ ਤੇ ਵਰਤੀ। ਕਿਸੇ ਵੇਲੇ ਭੁੱਲਦੇ ਨਾ ਅੰਮਾਂ ਦੇ ਕੋਠੇ ਬਾਪ ਦੀ ਧਰਤੀ। ਯਾਰਾਂ ਨਾਲ ਬੀਤਣੀ ਸੀ ਕਿਤੋਂ ਨਾ ਸੁਣਨ ਸ਼ੌਕ ਦੀਆਂ ਬਾਂਗਾਂ। ਮੈਨੂੰ ਉੱਠਦੇ ਬੈਠਦੇ ਨੂੰ ਰਹਿਣ ਹਰ ਵਕਤ ਵਤਨ ਦੀਆਂ ਤਾਂਘਾਂ। ਵੇਖੇ ਕਿਲੇ ਰਿਆਸਤ ਦੇ ਰਾਜੇ ਦੇ ਮਹਿਲ ਬੜੇ ਨਾ ਅੰਦਰ। ਕਪਤਾਨ ਟੀਮ ਦਾ ਸਾਂ ਖੇਡਣ ਗਏ ਕ੍ਰਿਕਟ ਜਲੰਧਰ। ਕਦੇ ਮੈਂ ਤੇ ਅਰਜਨ ਨੇ ਮਾਰੀਆਂ ਸੇਖੇ ਚਿੜੀ ਛਲਾਂਗਾਂ। ਮੈਨੂੰ ਉੱਠਦੇ ਬੈਠਦੇ ਨੂੰ ਰਹਿਣ ਹਰ ਵਕਤ ਵਤਨ ਦੀਆਂ ਤਾਂਘਾਂ। ਨੂੰ ਰਹਿਣ ਹਰ ਵਕਤ ਵਤਨ ਦੀਆਂ ਤਾਂਘਾਂ।
ਬਹੁਤ ਬਹੁਤ ਮਿਹਰਬਾਨੀ।
ਦੇ ਵਿੱਚ ਕੋਰਟ ਦੇ ਵਿੱਚ ਇੱਕ ਕੇਸ ਪਾਇਆ ਸੀਗਾ ਕਿ ਇਸਤਰੀਆਂ ਨੂੰ ਜਿੱਦਾਂ ਹੁਣ ਚੋਣਾਂ ਹੋ ਰਹੀਆਂ ਮੇਅਰ ਦੀਆਂ, ਵੀ ਉਹਨਾਂ ਦੇ ਵਿੱਚ ਹਿੱਸਾ ਦਿੱਤਾ ਜਾਵੇ। ਉਹ ਕਹਿੰਦੇ ਸੀ ਵੀ ਔਰਤਾਂ ਨੂੰ ਜਿਹੜਾ ਕੋਈ ਅਧਿਕਾਰ ਨਹੀਂ ਦਿੱਤਾ ਜਾਣਾ ਚਾਹੀਦਾ। ਇਸ ਕਰਕੇ ਨਾ ਉਹਨਾਂ ਨੂੰ ਵੋਟ ਪਾਉਣ ਦਾ ਅਧਿਕਾਰ ਸੀ, ਨਾ ਉਹਨਾਂ ਨੂੰ ਕੋਈ ਉੱਚੀਆਂ ਪਦਵੀਆਂ ਦੇ ਉੱਤੇ ਬਹਿਣ ਦਾ ਅਧਿਕਾਰ ਸੀ। ਇਸ ਲਈ ਪਹਿਲੀ ਜਿਹੜੀ ਕੋਰਟ ਦੇ ਵਿੱਚ ਸੀਗੀ, ਉਹ ਕੇਸ ਜਿਹੜਾ ਹਾਰ ਗਿਆ ਸੀ। ਫਿਰ ਉਹਨਾਂ ਨੇ ਲੰਡਨ ਦੇ ਵਿੱਚ ਕੀਤਾ ਸੀ। ਲੰਡਨ ਦੇ ਵਿੱਚ ਕਰਕੇ ਤਾਂ ਫਿਰ ਉਹਨਾਂ ਨੇ ਉਹ ਜਿੱਤ ਪ੍ਰਾਪਤ ਕੀਤੀ ਸੀ। ਤੇ ਉਹ ਤੋਂ ਬਾਅਦ ਜਿਹੜਾ 18, ਅੱਜ ਦਾ 18 ਦਾ ਜਿਹੜਾ ਦਿਨ ਆ, ਇਹ ਜਿਹੜਾ ਕੈਨੇਡਾ ਦੇ ਇਤਿਹਾਸ ਦੇ ਵਿੱਚ ਇਸਤਰੀਆਂ ਨੇ ਜਿਹੜਾ ਰਚਿਆ ਸੀਗਾ। ਅਸੀਂ ਇਹ ਨਹੀਂ ਕਹਿੰਦੇ ਵੀ ਮਰਦ ਜਿਹੜੇ ਆ ਬਹੁਤ ਕੰਮ ਕਰਦੇ, ਇਸਤਰੀਆਂ ਵੀ ਜਿਹੜੀਆਂ ਆ ਉਹ ਬਹੁਤ ਆਪਣਾ ਯੋਗਦਾਨ ਆਪਣੇ ਆਪਣੇ ਲਈ ਲੜ ਕੇ ਵੀ ਤੇ ਦੂਸਰਿਆਂ ਲਈ ਵੀ ਲੜ ਕੇ ਜਿਹੜਾ ਯੋਗਦਾਨ ਪਾਉਂਦੀਆਂ। ਡਾਊਨਟਾਊਨ ਦੇ ਵਿੱਚ ਉੱਥੇ ਪੰਜ ਜਿਹੜੇ ਬੁੱਤ ਲੱਗੇ ਹੋਏ ਆ, ਉਹ ਉਹਨਾਂ ਦੇ ਹੀ ਮਤਲਬ ਜਿਹੜੇ ਆ ਲੱਗੇ ਹੋਏ ਆ, ਜਿਹੜੇ ਸਾਨੂੰ ਬਹੁਤਿਆਂ ਨੂੰ ਪਤਾ ਨਹੀਂ ਪਤਾ, ਕਿਉਂਕਿ ਮੈਂ ਵੀ ਜਦੋਂ ਇੱਕ ਵਾਰ ਗਈ ਸੀਗੀ ਪਹਿਲਾਂ ਪਹਿਲਾਂ 2008 ਵਿੱਚ ਜਾਂ 10 ਦੇ ਵਿੱਚ ਵੀ ਆਈ ਸੀ, ਤਾਂ ਮੈਂ ਉਦੋਂ ਦੇਖਿਆ ਸੀ। ਉਹ ਤੋਂ ਬਾਅਦ ਮੈਂ ਚਲੋ ਇਹਦਾ ਆਰਟੀਕਲ ਵੀ ਲਿਖਿਆ ਸੀਗਾ ਤੇ ਇਹਦੇ ਵਿੱਚ ਮਤਲਬ ਇਹ ਹੈਗਾ। ਦੂਸਰਾ ਜਿਹੜਾ ਮੈਂ ਅੱਜ ਜਿਹੜਾ ਟੌਪਿਕ ਦੇ ਤੇ ਸ਼ੁਰੂ ਕਰਨਾ ਆ ਕਿ ਸਾਡਾ ਜਿਹੜਾ ਪੰਜਾਬ ਦਾ ਵਿਰਸਾ ਜਿਹੜਾ ਬੜਾ ਅਮੀਰ ਆ। ਪੰਜਾਬ ਦੇ ਸਾਡੇ ਧਰਤੀ ਜਿਹੜੀ ਆ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਤੇ ਦੇਸ਼ ਭਗਤਾਂ ਦੀ ਆ। ਦੇਸ਼ ਭਗਤਾਂ ਦੀ ਹੀ ਨਹੀਂ, ਉਹਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਬਹੁਤ ਸਾਰੇ ਆਪਣੀਆਂ ਕੁਰਬਾਨੀਆਂ ਸਾਡੇ ਦੇਸ਼ ਭਗਤਾਂ ਨੇ ਜਿਹੜੀਆਂ ਕੀਤੀਆਂ ਸੀਗੀਆਂ। ਜਿਹਨਾਂ ਅਖੀਰ ਦੇ ਵਿੱਚ ਨਾ ਪ੍ਰੋਫੈਸਰ ਮੋਹਨ ਸਿੰਘ ਜੀ ਨੇ ਇੱਕ ਕਵਿਤਾ ਲਿਖੀ, ਉਹ ਚਾਰ ਪੰਜ ਲਾਈਨਾਂ ਮੈਂ ਪੜ੍ਹਨੀ ਚਾਹੁੰਦੀ। ਉਹਨਾਂ ਨੇ ਲਿਖਿਆ ਹੈ, ਗਦਰ ਲਹਿਰ ਵਿੱਚ ਆਵਾਂ ਸੁਪਨਾ ਲਿਖਿਆ ਹੈ। ਨਾ ਮੈਂ ਵੇਚਾਂ ਕੁੜੀਆਂ ਦੇ ਸੁਪਨੇ ਜਿਨ੍ਹਾਂ ਦੇ ਗਜ ਗਜ ਵਾਲ, ਨਾ ਮੈਂ ਵੇਚਾਂ ਕੁੜੀਆਂ ਦੇ ਸੁਪਨੇ ਜਿਨ੍ਹਾਂ ਦੇ ਗਜ ਗਜ ਵਾਲ, ਨਾ ਮੈਂ ਵੇਚਾਂ ਸਵਰਗਾਂ ਦੇ ਸੁਪਨੇ ਜਿਨ੍ਹਾਂ ਦੀ ਦੁਨੀਆ ਨੂੰ ਭਾਲ, ਨਾ ਮੈਂ ਵੇਚਾਂ ਸੋਨੇ ਦੇ ਸੁਪਨੇ ਮੋਤੀਆਂ ਦੇ ਥਾਲ, ਵੇਚਾਂ ਮੈਂ ਸੋਹਣਿਓ ਆਜ਼ਾਦੀ ਦੇ ਸੁਪਨੇ ਜੇ ਹੋਵੇ ਲੈਣ ਦਾ ਖਿਆਲ, ਜੇ ਹੋਵੇ ਲੈਣ ਦਾ ਖਿਆਲ। ਹੋਰ ਤਾਂ ਸੁਪਨੇ ਸੁੱਤਿਆਂ ਨੂੰ ਆਉਂਦੇ ਆਉਂਦੇ ਜਾਗਣ ਦੇ ਨਾਲ, ਹੋਰ ਤਾਂ ਸੁਪਨੇ ਸੁੱਤਿਆਂ ਨੂੰ ਆਉਂਦੇ, ਇਹ ਆਉਂਦੇ ਜਾਗਣ ਦੇ ਨਾਲ, ਪਹਿਲਾਂ ਤਾਂ ਆਉਂਦੇ ਸੰਗਦੇ ਸੰਗਦੇ ਪਿੱਛੋਂ ਮਚਾਉਂਦੇ ਭੁਚਾਲ। ਇੱਕ ਵਾਰੀ ਆਉਂਦੇ ਮੁੜ ਕੇ ਨਾ ਜਾਂਦੇ, ਐਸੀ ਇਹਨਾਂ ਦੀ ਚਾਲ। ਵੇਚਾਂ ਮੈਂ ਹੀਰਿਓ ਆਜ਼ਾਦੀ ਦੇ ਸੁਪਨੇ ਹੋਵੇ ਜੇ ਲੈਣ ਦਾ ਖਿਆਲ, ਵੇਚਾਂ ਮੈਂ ਹੀਰੇ, ਵੇਚਾਂ ਮੈਂ ਹੀਰਿਓ ਆਜ਼ਾਦੀ ਦੇ ਸੁਪਨੇ ਹੋਵੇ ਜੇ ਲੈਣ ਦਾ। ਅਖੀਰਲੀਆਂ ਲਾਈਨਾਂ ਆ। ਮੁੱਲ ਇਹਨਾਂ ਦਾ ਇਹਨਾਂ ਨੂੰ ਰੱਖਣਾ ਲਾ ਕੇ ਕਲੇਜੇ ਦੇ ਨਾਲ, ਮੁੱਲ ਇਹਨਾਂ ਦਾ ਇਹਨਾਂ ਨੂੰ ਰੱਖਣਾ ਲਾ ਕੇ ਕਲੇਜੇ ਦੇ ਨਾਲ, ਤੁਰਨਾ ਹੀ ਤੁਰਨਾ, ਤੁਰਨਾ ਹੀ ਤੁਰਨਾ ਰਾਤ ਉਸ਼ੇਰ ਸਵਾਰ, ਤੁਰਨਾ ਹੀ ਤੁਰਨਾ, ਤੁਰਨਾ ਹੀ ਤੁਰਨਾ ਰਾਤ ਉਸ਼ੇਰ ਤਕਾਲ, ਅੱਕਣਾ ਨਾ ਥੱਕਣਾ ਆਕਾਸ਼ ਵੱਲ ਤੱਕਣਾ, ਅੱਖ ਨਾ ਲਾਉਣੀ ਰਵਾਲ। ਵੇਚਾਂ ਮੈਂ ਸੋਹਣਿਓ ਆਜ਼ਾਦੀ ਦੇ ਸੁਪਨੇ ਹੋਵੇ ਜੇ ਲੈਣ ਦਾ ਖਿਆਲ, ਵੇਚਾਂ ਮੈਂ ਸਾਤੇ ਉਹ ਸੁਪਨੇ ਤੇ। ਧੰਨਵਾਦ।
ਮੈਂ ਕੰਡਿਆਲੀ ਥੋਰ ਸੱਜਣਾ ਉੱਗੀ ਕਿਤੇ ਕੁਰਾਹੇ, ਨਾ ਕਿਸੇ ਮਾਲੀ ਸਿੰਜਿਆ ਮੈਨੂੰ, ਨਾ ਕੋਈ ਸਿੰਜਣਾ ਚਾਹੇ। ਮੈਂ ਉਹ ਚੰਦਰੀ ਜਿਸ ਦੀ ਡੋਲੀ ਲੁੱਟ ਲਈ ਆਪ ਕਹਾਰਾਂ।
ਮੋਤੀ ਪਾਉਣ ਦੇ ਲਈ ਤੂੰ ਸਮੁੰਦਰ ਛਾਨਣ ਲੱਗਾ ਏਂ, ਪਤਾ ਲੱਗਾ ਹੈ ਯਾਰਾ ਤੇਰੀਆਂ ਕੁਝ ਯੋਜਨਾਵਾਂ ਦਾ। ਸਾਗਰ ਵਿੱਚ ਕੁਝ ਹੋਰ ਵੀ ਹੁੰਦਾ ਹੈ, ਲਹਿਰਾਂ ਤੂਫਾਨ ਆਦਿ। ਦਿਲ ਵਿੱਚ ਚੇਤਾ ਜ਼ਰੂਰ ਰੱਖੀਂ ਇਹੋ ਜਿਹੀਆਂ ਬਲਾਵਾਂ ਦਾ। ਕੁਝ ਬੁੱਤਾਂ ਦੇ ਗਲ ਤੇ ਕੁਝ ਗਲੇ ਦਾ ਹਾਰ ਬਣਦੀਆਂ ਨੇ, ਕੁਝ ਵੱਡਾ ਰੁਤਬਾ ਪਾ ਕੇ ਚਿਖਾ ਦਾ ਸ਼ਿੰਗਾਰ ਬਣਦੀਆਂ ਨੇ। ਵੱਖੋ ਵੱਖਰਾ ਨਸੀਬਾ ਹੈ ਫੁੱਲਾਂ ਦੀਆਂ ਮਾਲਾਵਾਂ ਦਾ। ਜੇ ਥੋੜ੍ਹੇ ਦੇ ਵਿੱਚ ਹੀ ਖੁਸ਼ ਤੇ ਸ਼ਾਂਤ ਰਹਿਣਾ ਹੈ, ਹਮੇਸ਼ਾ ਸਾਈਜ਼ ਛੋਟਾ ਰੱਖੋ ਖਰਚੇ ਦੀਆਂ ਸੀਮਾਵਾਂ ਦਾ।
ਮਾਂ ਬਾਪ ਕਦੇ ਜੇ ਢੋਹ ਲਵੇ, ਜੇ ਬਾਪੂ ਵੇਖੇ ਖੁਸ਼ ਹੋਵੇ, ਮਾਂ ਵੇਖੇ ਤਾਂ ਰੋ ਲਵੇ। ਜੇ ਬਾਪੂ ਵੇਖੇ ਖੁਸ਼ ਹੋਵੇ, ਜੇ ਮਾਂ ਵੇਖੇ ਤਾਂ ਰੋ ਲਵੇ। ਨੀ ਮਾਏ ਤੇਰਾ ਪੁੱਤ ਲਾਡਲਾ, ਨੀ ਮਾਏ ਤੇਰਾ ਪੁੱਤ ਲਾਡਲਾ, ਰਾਤੀਂ ਉੱਠ ਕੇ ਰਾਤ ਨੂੰ ਰੋਵੇ। ਨੀ ਉੱਤੋਂ ਉੱਤੋਂ ਖੁਸ਼ ਦਿਸਦਾ, ਉੱਤੋਂ ਉੱਤੋਂ ਖੁਸ਼ ਦਿਸਦਾ, ਬੈਠਾ ਹੰਝੂਆਂ ਦੇ ਹਾਰ ਪਰੋਵੇ। ਨੀ ਮਾਏ ਤੇਰਾ ਪੁੱਤ ਲਾਡਲਾ।
कई लोग गिरे बार बार, प्रश्न ही नहीं उठा उस जहर का जो मैं पी गया। तकलीफ तो जमाने को तब हुई जब जहर पीकर भी मैं जी गया। डूबने वालों को मैंने कश्ती में बिठा लिया, डूबने वालों को मैंने कश्ती में बिठा लिया, भार ज्यादा है कह के उन्होंने मुझे ही उतार दिया।
ਹੀਰ ਇੱਥੇ ਤੇ ਕੋਈ ਲੱਭੇ ਪੀਰ, ਹੈ ਹਰ ਬੰਦਾ ਆਪਣੀ ਲਕੀਰ ਦਾ ਫਕੀਰ। ਫਿਰੇ ਕੋਈ ਮੁਸੀਬਤਾਂ ਤੋਂ ਬਾਲ ਬਾਲ ਬਚਦਾ,
ਕੋਈ ਲੈ ਲੈਂਦਾ ਝੱਟ, ਉੱਡਿਆ ਜਾਂਦਾ ਤੀਰ।
ਇਨਸਾਨੀ ਆਵਾਜ਼ ਸੁਣਦੀ ਨਹੀਂ, ਸਿਰਫ਼ ਫਰਿੱਜ ਦੀ ਘੂੰ ਘੂੰ ਸੁਣਾਈ ਦਿੰਦੀ। -20 ਤਾਪਮਾਨ 'ਚ ਇਕੱਲਤਾ ਆਪਣੇ ਹੀ ਘਰ 'ਚ ਕੈਦ। -20 ਤਾਪਮਾਨ 'ਚ ਇਕੱਲਤਾ ਆਪਣੇ ਹੀ ਘਰ 'ਚ ਕੈਦ। ਠਰੀਆਂ ਠਰੀਆਂ ਕੰਧਾਂ ਭਿੜ ਰਹੀਆਂ ਆਪਣੀ ਹੀ ਸੀਤ ਨਾਲ।
ਮੰਥਲੀ ਮੀਟਿੰਗ ਵਿੱਚ ਸ਼ਾਮਲ ਪ੍ਰਧਾਨਗੀ ਮੰਡਲ ਤੇ ਹਾਜ਼ਰੀਨ, ਮੈਂ ਆਪਣੀ ਰਚਨਾ ਜਿਹੜੀ ਹੈ ਕਹਿਣ ਤੋਂ ਪਹਿਲਾਂ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਬਹੁਤ ਸਾਰੇ ਸਾਥੀ ਭੈਣ ਭਰਾ ਤੇ ਜਾਣਦੇ ਹੀ ਆ ਕਿ ਮੈਂ ਪਿਛਲੇ 4 ਸਾਲ ਤੋਂ Shivalik TV Channel ਦਾ ਕੈਲਗਰੀ ਦਾ ਰਿਪੋਰਟਰ ਹਾਂ ਤੇ ਲਗਾਤਾਰ ਆਪਣੀ ਪੰਜਾਬੀ ਕਮਿਊਨਿਟੀ ਦੀਆਂ ਜਿਹੜੇ ਇਵੈਂਟਸ ਇੱਥੇ ਹੋ ਰਹੇ ਆ, ਜਿਹੜੇ ਫੰਕਸ਼ਨ ਹੋ ਰਹੇ, ਉਹਨਾਂ ਨੂੰ ਲਗਾਤਾਰ ਉਹਨਾਂ ਦੀਆਂ ਕਵਰੇਜ ਕਰਕੇ ਤੇ ਆਪਣੇ ਚੈਨਲ ਦੇ ਉੱਤੇ ਚਲਾ ਰਹੇ ਹਾਂ। ਜਿਨ੍ਹਾਂ ਭੈਣਾਂ ਭਰਾਵਾਂ ਨੇ ਸਾਡਾ ਅਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ, ਲਾਈਕ ਸ਼ੇਅਰ ਕਰਕੇ ਤੇ ਘੰਟੀ ਵਾਲਾ ਬਟਨ ਵੀ ਦਬਾ ਦੇਣ ਤਾਂ ਕਿ ਚੈਨਲ ਤੇ ਚੱਲ ਰਹੀਆਂ ਵੀਡੀਓ ਸਮੇਂ ਸਿਰ ਉਹਨਾਂ ਨੂੰ ਵੇਖਣ ਨੂੰ ਮਿਲ ਸਕਣ। ਅੱਜ ਦੀ ਮੀਟਿੰਗ ਦੇ ਵਿੱਚ ਜਿੱਥੇ ਬਿਰਹਾ ਤੂੰ ਸੁਲਤਾਨ ਬਿਰਹੋਂ ਦਾ ਕਵੀ ਜਿਹੜਾ, ਉਹਨੂੰ ਵੀ ਯਾਦ ਕੀਤਾ ਗਿਆ, ਮੈਂ ਕੰਡਿਆਲੀ ਫੋਰ ਵੇ ਸੱਜਣਾ, ਤੇ ਗਦਰੀ ਜਿਹੜੀ ਬੀਬੀ ਗੁਲਾਬ ਕੌਰ ਆ, ਉਹਦਾ ਗਦਰ ਲਹਿਰ ਦੇ ਵਿੱਚ ਕੀ ਰੋਲ ਰਿਹਾ, ਕਿਸ ਤਰ੍ਹਾਂ ਦਾ ਰੋਲ ਰਿਹਾ, ਉਸ ਨੂੰ ਵੀ ਯਾਦ ਕੀਤਾ ਗਿਆ, ਬੀਬੀ ਗੁਲਾਬ ਕੌਰ ਨੂੰ ਵੀ। ਤੇ ਮੈਂ ਤੁਹਾਡੇ ਨਾਲ ਸੰਤ ਰਾਮ ਉਦਾਸੀ, ਮਰਹੂਮ ਕਵੀ ਸੰਤ ਰਾਮ ਉਦਾਸੀ ਦੇ ਮਰਨਾ ਨਹੀਂ, ਸੱਚ ਦੇ ਸੰਗਰਾਮ ਨੇ ਹਾਰਨਾ ਨਹੀਂ, ਕਤਲ ਹੋਣਾ ਨਹੀਂ ਪਵਿੱਤਰ ਸੋਚ ਨੇ, ਕੂੜ ਦਾ ਬੇੜਾ ਕਦੇ ਤਰਨਾ ਨਹੀਂ। ਸਾਡੇ ਸਿਰਾਂ ਉੱਤੇ ਨੇਚਾ ਰੱਖ ਬਾਪੂ, ਨੰਗੀ ਹੋਣ ਨਹੀਂ ਦਿਆਂਗੇ ਕੰਡ ਤੇਰੀ, ਤਿੱਪ ਤਿੱਪ ਜਵਾਨੀ ਦੀ ਡੋਲ੍ਹ ਕੇ ਵੀ ਹੌਲੀ ਕਰਾਂਗੇ ਗਮਾਂ ਦੀ ਪੰਡ ਤੇਰੀ। ਹੱਸ ਹੱਸ ਤੋਰ ਦੇ ਤੂੰ ਡੋਲੀ ਮੇਰੀ ਬਾਬਲਾ ਵੇ, ਕਿਹੜੀ ਗੱਲੋਂ ਰਿਹਾ ਏਂ ਤੂੰ ਝੂਰ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਮਾਂ ਧਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ। ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦਾ ਅੱਖਾਂ ਚੁੰਨ੍ਹੀਆਂ ਤੇ ਦੰਦ ਘਰੇੜੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਪੁੱਤ ਬਣ ਕੇ ਕਮਾਊਂ ਘਰ ਤੇਰੇ, ਤੂੰ ਚਿੱਤ ਨਾ ਢਲਾਈਂ ਬਾਬਲਾ, ਸਾਡੇ ਬੰਦਿਆਂ ਤੋਂ ਵੱਧ ਵੇਖੀਂ ਜੇਰੇ, ਤੂੰ ਚਿੱਤ ਨਾ ਢਲਾਈਂ ਬਾਬਲਾ।
ਯਤੀਮਖਾਨੇ ਟੁੱਟੇ, ਸ਼ਹਿਰ ਸੁੱਤਾ ਰਿਹਾ। ਵਿਕਾਸ ਦੇ ਨਾਂ ਤੇ ਹਰੇ ਭਰੇ ਰੁੱਖ ਕੱਟੇ ਗਏ, ਸ਼ਹਿਰ ਸੁੱਤਾ ਰਿਹਾ। ਮੰਦਰ ਮਸਜਿਦ ਟੁੱਟੇ, ਸ਼ਹਿਰ ਧੂੰ ਧਾਂ ਕਰਕੇ ਬਲਣ ਲੱਗ ਪਿਆ।
ਗਲ ਲੱਗ ਮੇਰੇ ਯਾਰ, ਚੱਲ ਛੱਡ ਕੇ ਸਭ ਤਕਰਾਰ ਆ ਜਾ। ਗਲ ਲੱਗ ਮੇਰੇ ਯਾਰ, ਨਬਜ਼ ਹੁਣ ਰੁਕਦੀ ਜਾਂਦੀ ਐ। ਇਹ ਮਿਲਣੀ ਨਹੀਂ ਦੁਬਾਰਾ, ਜ਼ਿੰਦਗੀ ਮੁੱਕਦੀ ਜਾਂਦੀ ਐ। ਇਹ ਮਿਲਣੀ ਨਹੀਂ ਦੁਬਾਰਾ, ਜ਼ਿੰਦਗੀ ਮੁੱਕਦੀ ਜਾਂਦੀ ਐ। ਚੱਲ ਛੱਡ ਕੇ ਸਭ ਤਕਰਾਰ ਆ ਜਾ, ਗਲ ਲੱਗ ਮੇਰੇ ਯਾਰ, ਨਬਜ਼ ਹੁਣ ਰੁਕਦੀ ਜਾਂਦੀ ਐ। ਇਹ ਮਿਲਣੀ ਨਹੀਂ ਦੁਬਾਰਾ, ਜ਼ਿੰਦਗੀ ਮੁੱਕਦੀ ਜਾਂਦੀ ਐ, ਜ਼ਿੰਦਗੀ ਮੁੱਕਦੀ ਜਾਂਦੀ ਐ। ਚਾਰ ਦਿਨਾਂ ਦਾ ਮੇਲਾ ਦੁਨੀਆ, ਅੰਤ ਵਿਛੋੜੇ ਪੈਣੇ ਐ। ਚਾਰ ਦਿਨਾਂ ਦਾ ਮੇਲਾ ਦੁਨੀਆ, ਅੰਤ ਵਿਛੋੜੇ ਪੈਣੇ ਐ। ਇੱਕ ਦੂਜੇ ਦੀ ਖਾਤਰ ਲਈਏ ਸਾਹ ਜਿੰਨੇ ਵੀ ਲੈਣੇ ਐ। ਇੱਕ ਦੂਜੇ ਦੀ ਖਾਤਰ ਲਈਏ ਸਾਹ ਜਿੰਨੇ ਵੀ ਲੈਣੇ ਐ, ਸਾਹ ਜਿੰਨੇ ਵੀ ਲੈਣੇ ਐ। ਮੁੱਲ ਨਾ ਮਿਲਦਾ ਮਿੱਤਰਾ ਪਿਆਰ, ਮੁੱਲ ਨਾ ਮਿਲਣਾ ਮਿੱਤਰਾ ਪਿਆਰ, ਆ ਜਾ ਗਲ ਲੱਗ ਮੇਰੇ ਯਾਰ, ਨਬਜ਼ ਹੁਣ ਰੁਕਦੀ ਜਾਂਦੀ ਐ। ਇਹ ਮਿਲਣੀ ਨਹੀਂ ਦੁਬਾਰਾ ਜ਼ਿੰਦਗੀ।
ਨੇ ਪੈਦਾ ਹੋਇਆ ਤੇ ਮਰਨਾ ਆ। ਜਾਂ ਤਾਂ ਦੱਸੋ ਕਿਤੇ ਗੁਰਬਾਣੀ 'ਚ ਲਿਖਿਆ ਹੈ? ਉਹਨਾਂ ਨੇ ਕਿਤੇ ਨਹੀਂ ਲਿਖਿਆ। ਗੁਰੂ ਗ੍ਰੰਥ ਸਾਹਿਬ ਜੀ ਜਦੋਂ ਹਜ਼ੂਰ ਸਾਹਿਬ ਦੇ ਵਿੱਚ ਉਹ ਵੀ ਰੁਖਸਤ ਹੋਏ ਆ, ਉਹਨਾਂ ਨੇ ਵੀ ਕਿਤੇ ਏਦਾਂ ਨਹੀਂ ਕਿ ਬਰਲਾਪ ਪਾਓ, ਆਹ ਕਰੋ, ਉਹ ਕਰੋ। ਹੁਣ ਜੇ ਬੰਦਾ ਆਇਆ, ਪੈਦਾ ਹੋਇਆ, ਉਹ ਕੁਛ ਗੁਣ ਸਿੱਖੇ ਆ, ਤਾਂ ਉਹਦਾ ਅਸੀਂ ਐਨਾਲਿਸਿਸ ਤੇ ਇਹ ਤਾਂ ਕਰ ਸਕਦੇ ਆ ਵੀ ਉਹਦੇ ਗੁਣ ਜਿਹੜੇ ਆ ਮਨੁੱਖਤਾ ਲਈ, ਸਮਾਜਿਕ ਪਰਿਵਰਤਨ ਲਈ ਕਿੰਨੇ ਕੁ ਲਾਹੇਵੰਦ ਆ। ਆਹ ਗੱਲ ਤਾਂ ਕਹਿ ਸਕਦੇ ਆ। ਇਹਨਾਂ ਦੋ ਤਿੰਨਾਂ ਗੱਲਾਂ ਦੇ ਵਿੱਚ ਹੀ ਮੈਂ ਗੱਲ ਆਪਣੀ ਖਤਮ ਕਰਨੀ ਚਾਹੁੰਦਾ ਆ। Karl Marx ਸ਼ਾਇਦ ਕਿਸੇ ਦੀ ਸੋਚ ਦੇ ਮੁਤਾਬਕ ਉਹ ਹੋਰ ਤਰ੍ਹਾਂ ਦਾ ਹੋਵੇ, ਲੇਕਿਨ ਮੇਰੀ ਸੋਚ ਦੇ ਮੁਤਾਬਕ ਤੇ ਦੁਨੀਆ ਦੀ ਅੱਧੀ ਆਬਾਦੀ ਤੋਂ ਵੀ ਵੱਧ ਲੋਕ ਇਹ ਸਮਝਦੇ ਆ ਵੀ ਇਹਦੇ ਵਰਗਾ ਜਿਹੜਾ ਸਾਰਥਕ, ਜਿਹੜਾ ਇਹੋ ਜਿਹਾ ਜਿਹਨੂੰ ਕਹਿ ਸਕਦੇ ਅਸੀਂ ਵਿਗਿਆਨਕ ਤਰਕਸ਼ੀਲ ਸੋਚ ਪ੍ਰਦਾਨ ਕਰਨ ਵਾਲਾ ਦੁਨੀਆ ਵਿੱਚ ਨਹੀਂ ਹੋਇਆ ਪੈਦਾ। ਸ਼ਾਇਦ ਗਾਂਹ ਕੋਈ ਹੋ ਜਾਏ ਤਾਂ ਕੋਈ ਗੱਲ ਕਹੀ ਨਹੀਂ ਜਾ ਸਕਦੀ।
ਸਾਰਥਕ ਰਹੀ ਹੈ, ਬਹੁਤ ਪ੍ਰਭਾਵਸ਼ਾਲੀ ਰਹੀ ਹੈ ਤੇ ਅੱਜ ਦੀ ਮੀਟਿੰਗ ਇੱਥੇ ਹੀ ਸਮਾਪਤ ਹੈ ਤੇ ਅਗਲੀ ਮੀਟਿੰਗ 15 ਨਵੰਬਰ ਨੂੰ ਸ਼ਨੀਵਾਰ 2 ਵਜੇ ਇੱਥੇ ਹੀ ਹੋਣੀ ਹੈ। ਆਪ ਸਭ ਨੂੰ ਬੇਨਤੀ ਹੈ ਕਿ ਆਪ ਆਇਆ ਕਰੋ ਤੇ ਹੋਰਨਾਂ ਨੂੰ ਵੀ ਆਉਣ ਲਈ ਪ੍ਰੇਰਿਤ ਕਰਿਆ ਕਰੋ ਤੇ ਇੱਕ ਵਾਰ ਫੇਰ ਆਪ ਸਭਨਾਂ ਦਾ ਬਹੁਤ ਬਹੁਤ ਧੰਨਵਾਦ।
ਪੰਜਾਬੀ ਲਿਖਾਰੀ ਸਭਾ ਕੈਲਗਰੀ ਦੀ ਅੱਜ ਮਹੀਨਾਵਾਰ meeting Council of Sikh Organisation ਯਾਨੀ ਕਿ ਕੋਸੋ ਹਾਲ ਦੇ ਵਿੱਚ ਹੋਈ ਆ ਤੇ ਮੀਟਿੰਗ ਦੇ ਵਿੱਚ ਆਪਣੇ ਜਨਰਲ ਸੈਕਟਰੀ ਜਿਹੜੇ ਕੈਲਗਰੀ ਪੰਜਾਬੀ ਲਿਖਾਰੀ ਸਭਾ ਦੇ ਜਨਰਲ ਸਕੱਤਰ ਨੇ ਦਵਿੰਦਰ ਸਿੰਘ ਮਲਹਾਂਸ, ਕਰਦੇ ਹਾਂ ਗੱਲਬਾਤ। ਸਤਿ ਸ੍ਰੀ ਅਕਾਲ ਜੀ ਦਵਿੰਦਰ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਆਪਣੇ ਤੁਹਾਡਾ, ਤੁਸੀਂ ਹਮੇਸ਼ਾ ਸਾਡੀ ਆਪਣੇ ਰਿਕਾਰਡਿੰਗ ਕਰਦੇ ਹੈਗੇ ਹੋ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਤੇ ਆਪਣੇ ਅੱਜ ਪੰਜਾਬੀ ਲਿਖਾਰੀ ਸਭਾ ਦੀ ਅਕਤੂਬਰ ਮਹੀਨੇ ਦੀ ਮਹੀਨਾਵਾਰ ਮੀਟਿੰਗ ਹੋਈ, ਜਿਸ ਬਹੁਤ ਸਫਲਤਾਪੂਰਵਕ, ਜਿਸ ਵਿੱਚ ਸਭ ਨੇ ਆਪਣੀਆਂ ਰਚਨਾਵਾਂ ਪੇਸ਼ ਕੀਤੀਆਂ ਤੇ ਆਪਦੇ ਵਿਚਾਰ ਸਾਂਝੇ ਕੀਤੇ। ਬਹੁਤ ਵਧੀਆ ਪ੍ਰੋਗਰਾਮ ਰਿਹਾ, ਭਰਵੀਂ ਹਾਜ਼ਰੀ ਹੋਈ ਅਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਗਿਆ। ਅਤੇ ਆਪਣੀ ਅਗਲੀ ਵੀ ਮੀਟਿੰਗ 15 ਨਵੰਬਰ 2025 ਨੂੰ ਹੋਊਗੀ। ਹਰੇਕ ਤੀਜੇ ਸ਼ਨੀਵਾਰ ਹੁੰਦੀ ਹੈਗੀ ਆ। ਸਾਰੇ ਆਪ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ। ਫਿਰ ਮਿਲਦੇ ਹਾਂ ਸਾਰੇ। ਬਹੁਤ ਬਹੁਤ ਧੰਨਵਾਦ ਪਰਮਜੀਤ ਭੰਗੂ ਜੀ, thank you ਬਹੁਤ।
ਬਹੁਤ ਬਹੁਤ ਮਿਹਰਬਾਨੀ ਦਵਿੰਦਰ ਜੀ ਤੁਹਾਡੀ।